ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਹੈਗਾ ਐਤਵਾਰ ਦਾ, ਕੈਮਰਾ ਜਿਹਾ ਕਰ ਲਈਏ ਥੋੜਾ ਜਿਹਾ ਸੈੱਟ। ਆਪਾਂ ਤੁਹਾਨੂੰ ਪਤਾ ਹੈ ਵੀ ਸੱਪ ਹੀ ਕੱਢਦੇ ਹੁੰਨੇ ਆ। ਵੀਡੀਓ ਵੀ ਆਪਾਂ ਇਹੋ ਜਿਹੀਆਂ ਤੁਹਾਡਾ ਭਰਾ ਹੀ ਪਾਉਂਦਾ, ਕਿਉਂਕਿ ਅੜੇ ਉੜੇ ਹੋਏ ਕੇਸ, ਕਿਉਂਕਿ ਮੈਂ ਕਿਹੜਾ ਕਿਸੇ ਨਾਲ ਸੁੱਖ ਨਾਲ ਬਣਾ ਕੇ ਰੱਖਣੀ ਹੁੰਦੀ ਆ। ਸੋ ਸਬਸਿਡੀ ਤੇ ਵੀਡੀਓ ਆ, ਟਰੈਕਟਰ ਕਿੰਨੇ ਦਾ ਤੁਹਾਨੂੰ ਮਿਲੂ, ਕਿੰਨੇ ਦਾ ਬਿੱਲ ਹੋਊਗਾ, ਕਿੰਨੀ ਟਰੈਕਟਰ ਤੇ ਸਬਸਿਡੀ ਆਊਗੀ, ਸਬਸਿਡੀ ਦੇ ਫਾਇਦੇ ਨੁਕਸਾਨ, ਕੇਸ ਆ ਲੰਬਾ, ਠੰਡੇ ਦਿਮਾਗ ਨਾਲ ਬਹਿ ਜਾਓ, ਪੀੜੀਆਂ ਪੂੜੀਆਂ ਡਾਹ ਕੇ ਸੈੱਟ ਹੋ ਜਾਓ। ਨਵਾਂ ਮਾਈਕ ਲਿਆਂਦਾ ਹੌਲੀਲੈਂਡ ਦਾ, ਇਹ ਸਾਲਾ ਦੋ ਲੱਖ ਦਾ ਤਾਂ ਸਮਾਨ ਆ ਗਿਆ ਮਹੀਨੇ ਚ, ਟਰਾਈਪੋਡ, ਡੰਡੇ, ਲਾਈਟ, ਮੈਂ ਮਾਈਕ ਇੰਨੇ ਮਹਿੰਗੇ ਨੇ, ਰੋਡ ਦਾ ਸਤਾਈ ਅਠਾਈ ਹਜ਼ਾਰ ਦਾ ਮਾਈਕ ਆ, ਤੇਰਾਂ ਹਜ਼ਾਰ ਦਾ ਆ ਲਿਆ। ਆਜੋ ਚੋਂਦੀ ਚੋਂਦੀ ਵੀਡੀਓ ਐਤਵਾਰ ਦੀ ਦਿਖਾਉਂਦੇ ਆ, ਨਵੇਂ ਘਰ 'ਚ ਬੈਠੇ ਆ। ਹਾਂ ਭਾਈ ਸੋਹਣਿਓ, ਸਭ ਤੋਂ ਪਹਿਲਾਂ ਤਾਂ ਟਰੈਕਟਰਾਂ ਦਾ ਜਿਹੜਾ ਰਾਜ ਰੌਲਾ ਆਪਾਂ ਉਹਨੂੰ ਮੁਕਾ ਲਈਏ। ਟਰੈਕਟਰਾਂ ਦਾ ਰਾਜ ਰੌਲਾ ਕੀ ਹੈ? ਪਹਿਲਾਂ ਮੈਂ ਕੀ ਕਿਹਾ ਸੀ ਵੀ ਬਾਰਾਂ ਲੱਖ ਦੇ ਉੱਤੇ ਤੁਹਾਨੂੰ ਸਬਸਿਡੀ ਮਿਲਣੀ ਆ। ਬਾਰਾਂ ਲੱਖ ਦਾ ਅੱਸੀ ਪਰਸੈਂਟ ਕਿੰਨਾ ਬਣ ਗਿਆ? ਨੌ ਚਾਲੀ, ਨੌ ਮੇਰੇ ਖਿਆਲ ਨੌ ਸੱਠ ਰਹਿ ਗਿਆ ਪਿੱਛੇ, ਨੌ ਸੱਠ ਜਾਂ ਨੌ ਚਾਲੀ ਕਿ ਅੱਸੀ ਪਰਸੈਂਟ ਸਿੱਧਾ ਹੀ ਬਾਰਾਂ ਲੱਖ ਦਾ ਤੁਹਾਨੂੰ ਉਹ ਸਬਸਿਡੀ ਮਿਲਣੀ ਆ, ਨੌ ਲੱਖ ਮੇਰਾ ਖਿਆਲ ਸੱਠ ਸੱਠ ਹਜ਼ਾਰ ਰੁਪਈਆ। ਇੱਕ ਗੱਲ ਬਿਲਕੁਲ ਕਲੀਅਰ, ਰੌਲਾ ਇਹਦੇ 'ਚ ਕੀ ਸੀ ਜਿਹੜਾ ਤੁਸੀਂ ਕਹੀ ਜਾਂਦੇ ਤੇ ਵੀ ਬਾਈ ਜੌਂਡੀਅਰ ਤੇ ਨਹੀਂ ਆਈ, ਹਾਲੈਂਡ ਤੇ ਨਹੀਂ ਆਈ? ਬ੍ਰਦਰ ਰੌਲਾ ਇਹ ਨਹੀਂ ਸੀ। ਕਈ ਬੰਦੇ ਕਹਿੰਦੇ ਵੀ ਪੇਪਰ ਵਰਕ ਨਹੀਂ ਪੂਰਾ ਹੋਇਆ, ਪੇਪਰ ਵਰਕ ਵਾਲਾ ਵੀ ਰੌਲਾ ਨਹੀਂ ਸੀ। ਰੌਲਾ ਇਹ ਚੱਲ ਰਿਹਾ ਸੀ ਵੀ ਤੁਸੀਂ ਬਿਲਿੰਗ ਕਿਵੇਂ ਬਾਰਾਂ ਲੱਖ ਦੀ ਦਓਗੇ? ਪੈਂਹਠ ਪਾਵਰ ਵਾਲਾ ਰੱਖਣਾ, ਬਵੰਜਾ ਚੁਰੰਜਾ ਸੌ ਪੰਜ, ਛਪੰਜਾ ਸੌ ਵੀਹ, ਸੱਤ ਸੌ ਪਚਵੰਜਾ, ਨੌ ਸੌ ਉਣਹੱਤਰ, ਜਿੰਨੇ ਪੈਂਹਠ ਪਾਵਰ ਦੇ ਟਰੈਕਟਰ ਨੇ ਉਹਨੂੰ ਤੁਸੀਂ ਬਾਰਾਂ ਲੱਖ ਦੇ ਬਿੱਲ ਕਿਵੇਂ ਕਰੋਗੇ? ਰੌਲਾ ਸਰਕਾਰ ਨਾਲ ਇਹ ਚੱਲ ਰਿਹਾ ਸੀ। ਹੁਣ ਫਿਰ ਸਿਸਟਮ ਕੀ ਆ ਗਿਆ ਤਾਂ ਕਿ ਤੁਹਾਡਾ ਤੇ ਡੀਲਰ ਭਾਈਚਾਰੇ ਦਾ ਕੋਈ ਰੌਲਾ ਨਾ ਪਵੇ। ਨੌ ਸੌ ਉਣਹੱਤਰ ਬਾਰਾਂ ਲੱਖ ਦੀ ਉਹ ਬਿਲਿੰਗ ਹੋਣੀ ਹੈ, ਬਾਰਾਂ ਲੱਖ ਦੇ ਟਰੈਕਟਰ ਆ। ਹਾਂ ਤਾਂ ਫਿਰ ਜਿਹੜੀ ਸਹੀ ਗੱਲ ਹੈ ਉਹ ਤਾਂ ਸਹੀ ਉਹ ਕਹੂੰ ਨਾ, ਉੱਥੇ ਸਵਰਾਜ ਸਹੀ ਆ। ਬਾਰਾਂ ਲੱਖ ਦੀ ਤੁਹਾਨੂੰ ਸਬਸਿਡੀ ਆਉਣੀ ਆ, ਬਾਰਾਂ ਲੱਖ ਗਵਰਨਮੈਂਟ ਨੇ ਤੈਅ ਕੀਤਾ, ਬਾਰਾਂ ਲੱਖ ਦਾ ਹੀ ਤੁਹਾਨੂੰ ਬਿੱਲ ਹੋਣਾ, ਬਾਰਾਂ ਲੱਖ ਦਾ ਅੱਸੀ ਪਰਸੈਂਟ ਤੁਹਾਨੂੰ ਸਰਕਾਰ ਨੇ ਦੇਣਾ। ਨੌ ਸੱਠ ਨੌ ਚਾਲੀ ਉਹ ਕੱਢ ਕੇ ਦੇਖ ਲਿਓ, ਬਾਰਾਂ ਲੱਖ ਮਾਈਨਸ ਅੱਸੀ ਪਰਸੈਂਟ ਕਰ ਲਿਓ, ਠੀਕ ਆ। ਉਹ ਤਾਂ ਬਾਰਾਂ ਲੱਖ ਦੀ ਕੰਡੀਸ਼ਨ ਸੀ, ਨੌ ਸੌ ਉਣਹੱਤਰ ਤਾਂ ਹੋ ਗਿਆ ਬਾਰਾਂ ਲੱਖ ਦਾ ਬਿੱਲ। ਅੱਗੇ ਹੁਣ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ, ਉਹਨਾਂ ਦਾ ਕੋਈ ਹਿਸਾਬ ਨਹੀਂ ਮੈਨੂੰ ਲੱਗ ਰਿਹਾ, ਕਿਤੇ ਗਿਆਰਾਂ ਦੀ ਵੀ ਬਿਲਿੰਗ ਕਰ ਦਿੰਦੇ ਨੇ, ਕੋਈ ਦਸ ਅੱਸੀ ਦੀ ਵੀ। ਮੈਂ ਨਹੀਂ ਕਿਸੇ ਡੀਲਰ ਸ਼ੀਲਰ ਦਾ ਨਾਂ ਲੈਂਦਾ, ਮੈਨੂੰ ਜੋ ਇਨਫੋਰਮੇਸ਼ਨ ਆਈ ਆ, ਇੱਕ ਬੰਦੇ ਨੂੰ ਛੇ ਸੌ ਪਚਵੰਜਾ ਦਸ ਅੱਸੀ ਦਾ ਵੀ ਮਿਲ ਗਿਆ, ਦਸ ਅੱਸੀ ਦੀ ਬਿਲਿੰਗ ਹੋ ਗਈ, ਮੈਨੂੰ ਨਹੀਂ ਪਤਾ ਵੀ ਕਿੰਨੇ ਦਾ ਮਿਲਿਆ, ਨਾ ਭਾਈ ਦਸ ਅੱਸੀ ਦਾ ਬਿੱਲ ਦਿੱਤਾ, ਕਿਤੇ ਗਿਆਰਾਂ ਵੀਹ ਦਾ ਵੀ ਦੇਈ ਜਾਂਦੇ ਨੇ। ਜੇਡੀ ਦਾ ਤੁਹਾਨੂੰ ਕਲੀਅਰ ਕੱਟ ਚੁਰੰਜਾ ਸੌ ਪੰਜ ਦਾ ਦੱਸ ਦਿੰਦਾ, ਚੌਦਾਂ ਲੱਖ ਗਿਆਰਾਂ ਹਜ਼ਾਰ ਰੁਪਈਆ ਰੇਟ ਤੈਅ ਹੋਇਆ।
ਕਿ ਬਿਲਿੰਗ ਉਹਨਾਂ ਨੇ ਚੌਦਾਂ ਗਿਆਰਾਂ ਦੀ ਦੇਣੀ ਆ। ਰੌਲਾ ਆਹ ਪੈਂਦਾ ਸੀ ਛਪੰਜਾ ਸੌ ਵੀਹ ਇੱਥੇ ਚੌਦਾਂ ਸਵਾ ਚੌਦਾਂ ਦਾ, ਸਾਢੇ ਤੇਰਾਂ ਦਾ, ਵਟ ਐਵਰ ਐਲਸ, ਉਹ ਉਹ ਦਈ ਆਉਂਦੇ ਆ। ਹੁਣ ਰੌਲਾ ਕੀ ਪੈ ਗਿਆ? ਉੱਪਰਲੀ ਪੇਮੈਂਟ ਦਾ। ਉੱਪਰਲੀ ਪੇਮੈਂਟ ਕੀ ਆ? ਮੰਨ ਕੇ ਚਲੋ ਗਵਰਨਮੈਂਟ ਨੇ ਤੁਹਾਨੂੰ ਬਾਰਾਂ ਲੱਖ ਦਾ ਅੱਸੀ ਪਰਸੈਂਟ ਦੇਣਾ। ਟਰੈਕਟਰ ਤੁਸੀਂ ਅਠਾਰਾਂ ਲੱਖ ਦਾ ਲੈ ਲਓ, ਵੀਹ ਦਾ ਲੈ ਲਓ, ਉਹ ਤੁਸੀਂ ਪੈਸੇ ਉੱਪਰ ਦੇਣੇ ਨੇ ਡੀਲਰ ਨੂੰ। ਤੁਸੀਂ ਫੋਰ ਐਨ ਐਗਜ਼ਾਮਪਲ ਤੁਸੀਂ ਜੇਡੀ ਲੈ ਲਿਆ ਸਵਾ ਚੌਦਾਂ ਲੱਖ ਦਾ, ਤੁਸੀਂ ਸਵਾ ਚੌਦਾਂ ਲੱਖ ਰੁਪਈਆ ਉਹਨੂੰ ਦੇਣਾ। ਜਿਹੜੀ subsidy ਆ ਉਹ ਬਾਰਾਂ ਲੱਖ ਤੇ ਹੀ ਅੱਸੀ ਪਰਸੈਂਟ ਆਉਣੀ, ਉਹ ਫਿਕਸ ਹੈ। ਰੌਲਾ ਇਹ ਪੈਂਦਾ ਸੀ ਕਿ ਯਾਰ ਇਹ ਸਿਸਟਮ ਕਿਵੇਂ ਬਣੂਗਾ ਵੀ ਅਸੀਂ ਤਾਂ ਬਾਰਾਂ ਲੱਖ ਤੇ subsidy ਦਾ ਬਾਰਾਂ ਦਾ ਬਾਰਾਂ ਤੇ ਅੱਸੀ ਪਰਸੈਂਟ ਦੇਣਾ। ਗਵਰਨਮੈਂਟ ਡਿਮਾਂਡ ਕਰਦੀ ਸੀ ਬਾਰਾਂ ਲੱਖ ਰੁਪਏ ਦੀ ਬਿਲਿੰਗ ਦੀ, ਉਹ ਹੋ ਨਹੀਂ ਪਾਈ ਕਿਉਂਕਿ ਉਹ ਟਰੈਕਟਰਾਂ ਦਾ ਰੇਟ ਵੱਧਦਾ, ਜੋ ਮਰਜ਼ੀ, ਆਪਾਂ ਨੂੰ ਇਹਦਾ ਕੋਈ ਲੈਣਾ ਦੇਣਾ ਨਹੀਂ, ਉਹ ਕਰੋੜ ਦਾ ਵੇਚਣ, ਮੈਨੂੰ ਇਹਦਾ ਕੋਈ ਲੈਣਾ ਦੇਣਾ ਨਹੀਂ। ਮੇਰਾ ਇਨਫੋਰਮੇਟਿਵ ਚੈਨਲ ਆ, ਮੈਂ ਤਾਂ ਇਨਫੋਰਮੇਸ਼ਨ ਦੇਣੀ ਆ। ਮੁੱਕ ਗਈ ਟਰੈਕਟਰਾਂ ਦੀ ਗੱਲ। Subsidy ਟਰੈਕਟਰ ਦੀ ਭਾਵੇਂ ਤੁਸੀਂ ਪੱਚੀ ਲੱਖ ਦਾ ਟਰੈਕਟਰ ਲੈ ਲਓ, ਤੁਹਾਨੂੰ ਨੌ ਲੱਖ ਸੱਠ ਹਜ਼ਾਰ ਰੁਪਏ ਪੱਲੇ ਪੈਣਾ। ਇੱਕ ਗੱਲ ਹੁਣ ਆ ਗਿਆ ਸਬਸਿਡੀਆਂ ਦਾ, ਕੀ ਸਬਸਿਡੀਆਂ ਵਾਜਬ ਨੇ? ਪਹਿਲਾਂ ਤਾਂ ਮੈਨੂੰ ਸਟੇਟ ਦੀ ਇਹ ਸਮਝ ਨਹੀਂ ਆਉਂਦੀ ਸਬਸਿਡੀਆਂ ਦਾ ਡਰਾ ਕਿਵੇਂ ਨਿਕਲਿਆ ਕੱਢਿਆ ਜਾ ਸਕਦਾ। Subsidy ਦਾ ਡਰਾ ਵੀ ਕਦੇ ਕੱਢਿਆ ਜਾਂਦਾ ਹੁੰਦਾ? Subsidy ਤਾਂ ਐਜ਼ ਪਰ ਨੀਡ ਚਾਹੀਦੀ ਆ, ਸਰਵੇ ਹੋਵੇ, ਕਿਹਨੂੰ ਨੀਡ ਹੈ ਉਹਨੂੰ subsidy ਦਿਓ। ਸਬਸਿਡੀਆਂ ਕੱਢਦੀ ਆ ਸਟੇਟ ਲਾਟਰੀਆਂ ਵਾਂਗੂ, ਲਾਟਰੀ ਦੇ ਵਿੱਚ ਇੱਕ ਲੋੜਵੰਦ ਬੰਦਾ ਰਹਿ ਜਾਵੇ, ਦੂਏ ਨੂੰ ਮਿਲ ਜਾਵੇ, ਇਹ ਇਹ ਅਨਫੇਅਰ ਹੈ ਬਹੁਤ ਬੜਾ। ਕੋਈ ਹਿਸਾਬ ਤਾਂ ਹੋਵੇ subsidy ਦਾ। ਅਗਲੀ ਗੱਲ ਦੇਖੋ, ਮਿਸਤਰੀ ਭਾਈਚਾਰਾ ਜਿਹੜਾ ਉਹ ਸਬਸਿਡੀਆਂ ਨੇ ਅਮੀਰ ਜ਼ਰੂਰ ਕਰਤਾ। ਸੁਪਰ ਸੀਡਰ ਦੀ ਕੀਮਤ ਹੈ ਜਿਹੜੀ, ਰੋਟਾਵੇਟਰ ਕਿੰਨੇ ਦਾ, ਮਸ਼ੀਨ ਜੀ ਲਾ ਕੇ ਹੋਊਗਾ ਸਵਾ ਇੱਕ ਚਾਲੀ ਪੰਤਾਲੀ ਦਾ, ਸੁਪਰ ਸੀਡਰ ਇੱਕ ਸੱਠ ਦਾ ਲਾ ਲਓ, ਅਬਲੀ ਤਾਂ ਡੇਢ ਲੱਖ ਦਾ ਸੰਦ ਹੈ। ਕੀਮਤ ਕਿੰਨੀ ਕਰੀ ਫਿਰਦੇ ਆਪਾਂ? ਦੋ ਸੱਤਰ। ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜਿਹੜੇ ਇੰਡਸਟਰੀਲਿਸਟ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਐਸਟੈਬਲਿਸ਼ ਨੇ, ਇੰਨੇ ਇੰਪਲੀਮੈਂਟ ਵੇਚ ਰਹੇ ਨੇ, ਕੋਈ ਕੰਬਾਈਨਾਂ ਵੇਚ ਰਿਹਾ, ਕੋਈ ਕੁਛ ਵੇਚ ਰਿਹਾ, ਸੁਪਰ ਸੀਡਰ ਵਾਲਿਆਂ ਤੇ ਮਹਾਰਾਜ ਨੇ ਇੰਨੀ ਮਿਹਰ ਕਰਤੀ ਕਿ ਦੋ ਤਿੰਨ ਸਾਲਾਂ 'ਚ ਉਹਨਾਂ ਦੇ ਬਰਾਬਰ ਪਹੁੰਚਾਤੇ। ਦੇਖੋ, ਇੱਕ ਬੰਦਾ ਮਿਹਨਤ ਕਰਦਾ ਆ ਰਿਹਾ, ਉਹਨੂੰ ਯਾਰ ਓਬਵੀਅਸ ਗੱਲ ਆ, ਉਹਨੂੰ ਤਾਂ ਹੁੰਦਾ ਤਾਂ ਹੈ ਹੀ ਆ ਵੀ ਯਾਰ ਇੰਨੀ ਛੇਤੀ ਕੋਈ, ਮੈਂ ਮੰਨ ਕੇ ਚਲੋ ਚਾਲੀ ਸਾਲ ਦਾ ਮਿਹਨਤ ਕਰਦਾ ਹੋਵਾਂ, ਮੇਰੇ ਨਾਲ ਇੱਕ ਬੰਦਾ ਕੰਮ ਕਰੇ, ਉਹਦਾ ਕੋਈ ਜੁਗਾੜ ਲੱਗੇ, ਉਹ ਦੋਵਾਂ ਸਾਲਾਂ 'ਚ ਹੋ ਜਾਵੇ, ਮੈਂ ਕਹੂੰਗਾ ਭਾਵੇਂ ਕੁਛ ਨਾ, ਪਰ ਅੰਦਰ ਯਾਰ ਸੁਰਬਲ ਸੁਰਬਲ ਤਾਂ ਹੁੰਦੀ ਓ ਹੁੰਦੀ ਹੈ। ਇਹ ਤਾਂ ਓਬਵੀਅਸ ਗੱਲ ਆ, ਹਿਊਮਨ ਨੇਚਰ ਆ। ਠੀਕ ਆ ਜੀ। ਅੱਗੇ ਆ ਗਿਆ ਜੀ ਕਿਰਾਏ ਵਾਲਾ। ਹੁਣ ਤੁਸੀਂ ਇੱਕ ਹੋਰ ਵੀ ਮੈਂ ਤੁਹਾਨੂੰ ਗੱਲ ਦੱਸਦਾ, ਇਹ ਜਿਹੜਾ ਸਾਲ ਹੈ ਨਾ ਸਬਸਿਡੀਆਂ ਦਾ, ਇਹ ਨੋਟ ਕਰ ਲਿਓ ਗੱਲ, ਸੁਪਰ ਸੀਡਰ ਦੇ ਕਿਰਾਏ ਦਾ ਇਹ ਲਾਸਟ ਸੀਜ਼ਨ ਆ, ਇਹ ਤੋਂ ਬਾਅਦ ਕਿਰਾਇਆ ਨਹੀਂ ਲੱਗਿਆ ਕਰਨਾ। ਜਿੰਨੇ ਮੁੰਡੇ ਗਰੁੱਪ ਸੁਪਰ ਸੀਡਰ ਦਾ ਕਿਰਾਇਆ ਕਰਦੇ ਨੇ, ਇਹ ਲਾਸਟ ਕਿਰਾਏ ਦਾ ਸਾਲ ਆ, ਇਹ ਤੋਂ ਬਾਅਦ ਕਿਰਾਇਆ ਨਹੀਂ ਲੱਗਣਾ। ਜਿੰਨਾ ਕੁ ਕਿਰਾਇਆ ਐਤਕੀ ਸੀਜ਼ਨ ਕੁੱਟ ਲਿਆ ਉਹ ਕੁੱਟ ਲਿਆ, ਐਤਕੀ ਤੁਹਾਨੂੰ ਇੰਨਾ ਕੁ ਕਿਰਾਇਆ ਮਿਲਣਾ, ਕਦੇ ਤੁਸੀਂ ਸਾਰੀ ਉਮਰ 'ਚ ਓਨਾ ਕਿਰਾਇਆ ਨਹੀਂ ਕਰਿਆ। ਇਹ ਵੀ ਗੱਲ ਨਾਲ, ਕਿਉਂਕਿ ਕਾਰਨ ਕੀ ਆ, ਜ਼ਿਮੀਂਦਾਰ ਆ ਨਾ, ਪੁੱਠਾ ਹੁੰਦਾ ਹਮੇਸ਼ਾ। ਇਹ ਮੈਂ ਇੱਥੇ ਹੀ ਜੰਮਿਆ, ਇੱਥੇ ਹੀ ਮੈਂ ਚਾਲੀ ਪਲੱਸ ਹੋ ਗਿਆ, ਮੈਂ ਇਹੀ ਦੇਖਦਾ ਆ ਰਿਹਾ। ਜਦੋਂ ਤਾਂ ਪਰਾਲੀ ਦਾ ਕੋਈ ਸਾਧਨ ਨਹੀਂ ਸੀ, ਕਹਿੰਦਾ ਸੀ ਵੀ ਪਰਾਲੀ ਨੂੰ ਚੱਕੋ, ਇਹਦਾ ਤਾਂ ਕੋਈ ਹੱਲ ਨਹੀਂ, ਅਸੀਂ ਇਹਨੂੰ ਕਿੱਥੇ ਸਿੱਟੀਏ, ਅਸੀਂ ਇਹਦਾ ਕੀ ਕਰੀਏ। ਮੇਨ ਪ੍ਰੋਬਲਮ ਸੀ ਪਰਾਲੀ ਦੀ, ਠੀਕ ਆ। ਹੁਣ ਕੀ ਕਹਿਣ ਲੱਗ ਗਿਆ ਵੀ ਮੇਰੇ ਖੇਤ ਚੋਂ ਰੇਹ ਚੱਕਣ ਲੱਗ ਗਏ। ਹੁਣ ਜਿੰਨੀ ਮਸ਼ੀਨਰੀ ਸਟੇਟ ਨੇ ਪਰਾਲੀ ਚੱਕਣ ਵਾਲੀ ਵੰਡਤੀ ਹੈ, ਉਹ ਇੱਕ ਪਾਸੇ ਤਾਂ ਉਹ ਫਿਰਦੀ ਆ। ਹੁਣ ਜ਼ਿਮੀਂਦਾਰ ਕੀ ਕਹਿੰਦਾ? ਜ਼ਿਮੀਂਦਾਰ ਹੁਣ ਇਹ ਤਾਕ 'ਚ ਬੈਠਾ ਵੀ ਮੈਨੂੰ ਹਜ਼ਾਰ ਪੰਦਰਾਂ ਸੌ ਦੇ ਕੇ ਜਾਣਗੇ, ਨਹੀਂ ਮੈਂ ਕੀ ਕਰਨਾ। ਅਗਲੇ ਨੇ ਜ਼ਿਮੀਂਦਾਰ ਨੇ ਕੀ ਕਰਿਆ ਵਾ, S M L S M S ਵਾਲੀ ਮਸ਼ੀਨ ਤੋਂ ਵਢਾਉਣੀ ਆ। ਸਟੇਟ ਨੇ ਸੁਪਰ ਸੀਡਰ ਵਾਧੂ ਵੰਡ ਤੇ, ਕਿਰਾਏ ਵਾਲਿਆਂ ਨੇ ਮੇਰਾ ਖਿਆਲ ਆ ਦੋ ਦੋ ਹਜ਼ਾਰ 'ਚ ਬੀਜ ਜਾਣੀ ਆ ਕਣਕ। ਮੂਹਰੇ ਐਸ ਐਮ ਐਸ ਨੇ ਵੱਢਤੀ, ਮਗਰ ਅਗਲੇ ਨੇ ਸੁਪਰ ਸੀਡਰ ਨਾਲ ਕਣਕ ਬਚਾ ਬਜਾਤੀ। ਸਭ ਤੋਂ ਗੱਠਾਂ ਵਾਲਿਆਂ ਦੀ ਮੇਨ ਤੁਹਾਨੂੰ ਮੈਂ ਪ੍ਰੋਬਲਮ ਦੱਸ ਦਿੰਦਾ ਕੀ ਆ। ਮੰਨ ਲਓ ਉਹਨਾਂ ਦਾ ਯਾਰ, ਮੈਂ ਮਾੜੇ ਨਹੀਂ ਉਹਨਾਂ ਨੂੰ ਕਹਿੰਦਾ, ਉਹਨਾਂ ਦੀ ਮਜਬੂਰੀ ਆ, ਐਡਾ ਤਾਮਾ ਜਾਮਾ ਚਲਾਉਣਾ ਬਹੁਤ ਔਖਾ। ਗੱਠਾਂ ਕਰਨ ਲੱਗ ਗਏ। ਪਹਿਲਾਂ ਤਾਂ ਜੀ ਕਰਚੇ ਵੱਢ ਦੋ, ਫਿਰ ਜੀ ਚਾਰ ਚਾਰ ਦਿਨ ਰੇਕ ਨਹੀਂ ਫੇਰਨੀ, ਰੇਕ ਫਿਰ ਗਈ, ਫਿਰ ਉਹ ਲਾਈਨਾਂ ਜੀਆਂ ਮਾਰੀਆਂ ਪਈਆਂ ਨੇ, ਫਿਰ ਜੀ ਨੋਟਸ ਬਣਾ ਗਏ, ਬੇਲਰ ਚੱਲ ਗਿਆ, ਫਿਰ ਜੀ ਚਾਰ ਦਿਨ ਉਹਨਾਂ ਨੂੰ ਚੱਕਣ ਨਹੀਂ ਆਏ ਜ਼ਿਮੀਂਦਾਰ। ਕਿਉਂਕਿ ਜਿਹੜਾ ਮੇਨ ਪ੍ਰੋਬਲਮ ਕੀ ਆ, ਦਸ ਦਿਨ ਦਾ ਟਾਈਮ ਹੁੰਦਾ, ਦਸ ਦਿਨ ਵੀ ਨਹੀਂ ਹੁੰਦੇ, ਝੋਨਾ ਚ ਵੱਢਣ ਸਾਰ ਨਾਲ ਦੀ ਨਾਲ ਕਣਕ ਦੀ ਬਿਜਾਈ ਹੋਣੀ ਹੁੰਦੀ ਆ, ਕਿਉਂਕਿ ਕਣਕ ਲੇਟ ਹੁੰਦੀ ਹੁੰਦੀ ਹੈ, ਸਮਝਦੇ ਹੋ? ਪੰਦਰਾਂ ਨਵੰਬਰ ਤੱਕ ਤਾਂ ਕਣਕ, ਦਸ ਨਵੰਬਰ ਤੱਕ ਤਾਂ ਹਰ ਹਾਲਤ 'ਚ ਬੀਜਣੀ ਪੈਂਦੀ ਹੈ, ਇਹ 'ਚ ਕੋਈ ਦੋ ਰਾਵਾਂ ਹੈ ਨਹੀਂ। ਇਹਦੇ ਕਰਕੇ ਬਹੁਤ ਬੇੜੀਆਂ 'ਚ ਵੱਟੇ ਪੈਣੇ ਨੇ ਐਤਕੀ। ਤੁਸੀਂ ਇਹ ਸੋਚ ਲਿਓ ਵੀ ਜਿੰਨਾ ਆਹ ਬੇਲਰ ਸਿਸਟਮ ਚੱਲਦਾ, ਇਹਨੇ ਘਾਟੇ 'ਚ ਜਾਣਾ। ਅਰੇ ਮੇਰੇ ਤੋਂ ਲਿਖਾ ਕੇ ਲੈ ਲਓ, ਜਿੰਨੀ ਇਹ ਮਸ਼ੀਨਰੀ ਫਿਰਦੀ ਆ, ਇਹ ਮੈਂ ਪਹਿਲਾਂ ਵੀ ਇਹ ਗੱਲ ਤੇ ਸੋਚਿਆ ਵਾ, ਫਿਰ ਕਿਸੇ ਬਹੁਤ ਸਮਝਦਾਰ ਸੂਝਵਾਨ ਬੰਦੇ ਨੇ ਰਾਏ ਵੀ ਦਿੱਤੀ, ਉਹ ਹੋਰ ਸਟੈਂਪ ਲੱਗ ਗਈ ਇਸ ਚੀਜ਼ ਤੇ। ਇਹ ਮਸ਼ੀਨਰੀ ਦੋ ਸਾਲ 'ਚ ਸਾਰੀ ਕਬਾੜ 'ਚ ਵੱਢੀ ਜਾਣੀ ਆ, ਜਿੰਨੀ ਇਹ ਮਸ਼ੀਨਰੀ ਦੇ ਰਹੇ ਨੇ। ਕਿਉਂਕਿ ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕੋਈ ਕਿਸੇ ਚੀਜ਼ ਦਾ ਹਿਸਾਬ ਕਿਤਾਬ ਤਾਂ ਕੱਢੋ, ਕਿੰਨੀ ਲੈਂਡ ਹੋਲਡਿੰਗ ਆ, ਕਿੰਨੀ ਆਪਾਂ ਨੂੰ ਪੰਜਾਬ ਆ, ਇੱਕ ਲੱਖ ਇੱਕ ਕਰੋੜ ਕਿੱਲਾ ਰਫਲੀ ਆਪਾਂ, ਮੈਂ ਪਹਿਲਾਂ ਹੀ ਵੀਡੀਓ ਪਾਈ ਸੀ, ਕਦੇ ਹਿਸਾਬ ਲਾਇਆ ਵੀ ਮਸ਼ੀਨਾਂ ਕਿੰਨੀਆਂ ਹੋ ਗਈਆਂ, ਇੱਕ ਮਸ਼ੀਨ ਕਿੰਨਾ ਏਰੀਆ ਕਵਰ ਕਰੂਗੀ? ਜਿਹੜਾ ਆਉਂਦਾ ਧੱਕੀ ਤੁਰੀ ਆਉਂਦੇ ਨੇ, ਪਤਾ ਨਹੀਂ ਵੋਟਾਂ ਦਾ ਰੌਲਾ, ਪਤਾ ਨਹੀਂ ਪੈਸੇ ਖਾਣ ਦਾ ਰੌਲਾ। ਇੰਨੀ ਕੂਲੀ ਵੈਸੇ ਸਰਕਾਰ ਤਾਂ ਹੁੰਦੀ ਨਹੀਂ, ਸ਼ਾਇਦ ਸਰਕਾਰ ਨੂੰ ਇਹਨਾਂ ਕੰਮਾਂ ਚੋਂ, ਆ ਆਟਾ ਦਾਲ ਸਿਸਟਮ ਚੋਂ ਜਾਂ ਇਹ ਸਿਸਟਮ ਚੋਂ ਪੈਸਾ ਹੀ ਇੰਨਾ ਬਚਦਾ, ਹੋਰ ਪਾਸੇ ਜ਼ਿਮੀਂਦਾਰ ਨੂੰ ਦੇ ਦਿਓ। ਜੇ ਤੁਹਾਡੇ ਕੋਲ ਇੰਨਾ ਹੀ ਕਰੋੜਾਂ ਰੁਪਈਆ ਜ਼ਿਮੀਂਦਾਰ ਨੂੰ ਵੰਡਣ ਨੂੰ ਪਿਆ, ਫਿਰ ਸਬਸਿਡੀਆਂ ਤੇ ਥੋੜਾ ਸਿੱਟਣਾ ਹੈ, ਉਹ ਵੀ ਫਾਲਤੂ ਦੀਆਂ ਮਸ਼ੀਨਾਂ ਤੇ। ਇਹ ਐਤਕੀ ਸਾਰੇ ਪਾਸੇ ਨੂੰ ਰੀਲ ਪੁੱਠੀ ਪੈਣੀ ਆ, ਮੰਡੀਆਂ 'ਚ ਵੀ ਪੁੱਠੀ, ਖੇਤਾਂ 'ਚ ਵੀ ਪੁੱਠੀ। ਅੱਛਾ, ਸੁਪਰ ਸੀਡਰ ਦਾ ਲਾਸਟ ਕਰਾਇਆ ਕਿਉਂ ਆ? ਸੁਪਰ ਸੀਡਰ ਮਾਰਕੀਟ 'ਚ ਇੰਨੇ ਹੋ ਗਏ, ਹਰੇਕ ਜ਼ਿਮੀਂਦਾਰ ਨੇ, ਕਿਉਂਕਿ ਅਗਲੇ ਨੂੰ ਯਾਰ ਇੱਕ ਵੀਹ subsidy ਆ ਗਈ, ਢਾਈ ਲੱਖ ਦਾ, ਦੋ ਚਾਲੀ ਦਾ, ਉਹ ਇੱਕ ਸਵਾ ਇੱਕ ਇੱਕ ਲੱਖ ਵੀਹ ਹਜ਼ਾਰ ਦਾ ਅੱਧ ਮੁੱਲ ਤੇ ਫਿਰ ਸੰਦ ਆਮ ਇੰਪਲੀਮੈਂਟ ਵਿਕਦੇ ਹੀ ਹੁੰਦੇ ਨੇ। ਅਗਲੇ ਸਾਲ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੇ ਵਿਕ ਜਾਣੇ ਨੇ, ਹਰੇਕ ਜ਼ਿਮੀਂਦਾਰ ਨੇ ਛੋਟੇ ਤੋਂ ਛੋਟੇ ਨੇ ਲੈ ਲੈਣਾ, ਵੈਸੇ ਲੋਕਾਂ ਦਾ ਭਲਾ ਵੀ ਹੋ ਜਾਊਗਾ। ਠੀਕ ਆ, ਅਗਲੀ ਗੱਲ, ਅਗਲੀ ਕੀ ਹੈ ਭਾਈ? ਮੇਰਾ ਖਿਆਲ ਹੋ ਗਿਆ ਕੰਮ ਤਾਂ, ਰਿਹਾ ਤਾਂ ਹੈ ਨਹੀਂ, ਅਗਲੀ ਤਾਂ ਆਹੀ ਹੈ। ਇਹ ਆਪਾਂ ਇਹੀ ਜਿਹੀਆਂ ਗੱਲਾਂ ਕੱਢ ਕੇ ਲਿਆਉਂਦੇ ਹੁੰਦੇ ਆ ਜਿਹੜੀਆਂ ਕੋਈ ਕਰਦਾ ਨਹੀਂ ਹੁੰਦਾ। ਇਹ ਗੱਲਾਂ ਨੋਟ ਕਰ ਲਿਓ। ਮਸ਼ੀਨਰੀ ਕਬਾੜ 'ਚ ਜਾਣੀ ਆ। ਇੱਕ ਸੁਪਰ ਸੀਡਰ ਵਾਲੇ ਕਿਰਾਏ ਵਾਲੇ ਵੀਰਾਂ ਦਾ ਲਾਸਟ ਸੀਜ਼ਨ ਲੱਗਣਾ, ਬੰਪਰ ਕੰਮ ਉੱਦਾਂ ਮਹਾਰਾਜ ਨੇ ਚਲਾਈ ਜਾਣੇ ਆ, ਬੰਪਰ ਸੀਜ਼ਨ ਆਹੀ ਲੱਗਣਾ। ਔਰ ਤੁਹਾਨੂੰ ਇਹ ਦੱਸ ਦਿੰਦਾ, ਐਤਕੀ ਨੋਟਸ ਤਾਂ ਬਣਨਗੀਆਂ ਜੇ ਕਿਸੇ ਨੂੰ ਕੁਝ ਦੇਣਗੇ, ਨਹੀਂ ਕਿਸੇ ਨੇ ਗੱਠਾਂ ਨਹੀਂ ਬਣਾਉਣੀਆਂ, ਕਿਉਂਕਿ ਅੱਸੀ ਪਰਸੈਂਟ ਜ਼ਿਮੀਂਦਾਰਾਂ ਕੋਲ ਸੁਪਰ ਸੀਡਰ ਹੋ ਗਿਆ। ਅਗਲਾ ਕਹਿੰਦਾ ਯਾਰ ਨਾਲੇ ਰੇਹ ਪੈਂਦਾ, ਉਹਨਾਂ ਨੇ ਕਿਹੜਾ ਕੁਝ ਦੇਣਾ, ਕਰਚੇ ਅਸੀਂ ਵੱਢ ਕੇ ਦੇਣੇ ਆ। ਇੱਕ ਮਿੰਟ, ਮੈਂ ਸਿੰਪਲ ਜਿਹਾ ਫਾਈ ਕਰਦਾ, ਕਰਚੇ ਆਪਾਂ ਵੱਢ ਕੇ ਦੇਣੇ ਆ, ਕਰਚਿਆਂ ਤੇ ਪੰਜ ਲੀਟਰ ਤੇਲ ਫੁੱਕ ਗਿਆ, ਪੰਦਰਾਂ ਲੀਟਰ ਵਾਲਾ ਕਹਿੰਦਾ ਸਿੱਧਾ ਕਣਕ ਬੀਜ ਦਿੰਨੇ ਆ। ਐਸ ਐਮ ਐਸ ਵਾਲੀ ਚੱਲੀ, ਜਦੇ ਅਗਲੇ ਨੇ ਸੁਪਰ ਸੀਡਰ ਘਰੇ ਖੜਾ, ਕਣਕ ਬੀਜਤੀ, ਅਗਲੇ ਨੇ ਆਂਡੇ ਲੈਣੇ ਨੇ ਨੋਟਸ ਬਣਾ ਕੇ। ਮਤਲਬ ਮੇਰਾ ਤਾਂ ਇਹ ਕਹਿਣਾ ਜ਼ਿਮੀਂਦਾਰਾਂ ਨੂੰ, ਜ਼ਿਮੀਂਦਾਰ ਆਰਗੇਨਾਈਜੇਸ਼ਨਾਂ ਨੂੰ, ਸਟੇਟ ਨੂੰ ਇਹਦੇ ਬਾਰੇ ਰੀਥਿੰਕ ਕਰਨਾ ਚਾਹੀਦਾ ਕਿ ਅਸੀਂ ਕਿੰਨੀ ਸਬਸਿਡੀ ਦੇਣੀ ਆ, ਕਿਸ ਚੀਜ਼ ਤੇ ਦੇਣੀ ਆ, ਕਿੰਨੀ ਉਹਦੀ ਨੀਡ ਹੈਗੀ ਆ ਮਾਰਕੀਟ 'ਚ। ਯਾਰ ਆਹ ਕਿਹੜਾ ਹਿਸਾਬ ਕਿਤਾਬ ਆ? ਇੱਕ ਇੱਕ ਮਿੰਟ, ਮੈਨੂੰ ਸਟੇਟ ਦੱਸ ਦੇਵੇ ਵੀ ਤੁਹਾਡੇ ਕੋਲ ਕੀ ਸਟੈਟਿਕਸ ਨੇ, ਕੀ ਤੁਹਾਡੇ ਕੋਲ ਡੇਟਾ ਪਿਆ ਵੀ ਤੁਸੀਂ ਇੰਨੀ ਜ਼ਮੀਨ ਆ ਪੰਜਾਬ 'ਚ, ਅਸੀਂ ਇੰਨੇ ਬੇਲਰ ਦੇਣੇ ਨੇ। ਊਂ ਹੀ ਦੱਬੀ ਤੁਰੀ ਆਉਂਦੇ ਹੋ ਯਾਰ। ਜੇ ਕੁਛ ਦੇਣਾ ਜ਼ਿਮੀਂਦਾਰ ਨੂੰ, ਯੂ ਐਸ ਵਾਂਗ ਡਾਇਰੈਕਟ ਅਕਾਊਂਟ 'ਚ ਆਉਂਦੀ ਕਰ ਦੋ, ਦੋ ਸਪ੍ਰਿੰਕਲ ਸਿਸਟਮ ਤੇ, ਦੋ ਇਰੀਗੇਸ਼ਨ ਤੇ, ਦੋ ਰੇਨ ਗਨ ਤੇ ਮੈਂ ਲਾਉਣਾ। ਲੈ ਸਿੱਧਾ ਕੰਮ ਤਾਂ ਸਟੇਟ ਵੀ ਨਹੀਂ ਨਾ ਕੋਈ ਕਰਦੀ, ਵੋਟਾਂ ਦਾ ਚੱਕਰ ਆ ਬਸ, ਵੋਟਾਂ ਪੈ ਜਾਣ ਜਾਂ ਲੁੱਟ ਮਾਰ ਹੋ ਜਾਵੇ ਕਿਤੇ। ਹੁਣ ਮੈਨੂੰ ਨਾ ਮਾਲੀ ਵਾਂਗ ਚੱਕ ਕੇ ਅੰਦਰ ਦੇ ਦੇਣ। ਚਲੋ ਮੈਂ ਤਾਂ ਬੜਾ ਰਿਸਪੈਕਟਫੁਲੀ ਵੈਸੇ ਬੋਲਦਾ ਹੁੰਦਾ, ਬੋਲੇ ਬਿਨਾਂ ਰਿਹਾ ਨਹੀਂ ਜਾਂਦਾ, ਸੋਚ ਆਪਣੀ। ਸਤਿ ਸ਼੍ਰੀ ਅਕਾਲ।